ਜੀੁਰੇ ਖਬਰਨਾਮੇ ਨਾਲ ਜਗਤਾਰ ਸਾਂਝ ਸਵਦਾ ਸਵਾਲ ਕਰਦਾ ਹੈ ਅੱਜ ਦਿਨ ਹੀ ਸਾਈਬਰ ਠੱਗੀ ਦਾ ਲੋਕ ਸ਼ਿਕਾਰ ਹੋ ਰਹੇ ਨੇ ਠੱਗਾਂ ਵੱਲੋਂ ਨਵੇਂ-ਨਵੇਂ ਤਰੀਕਿਆਂ ਦੇ ਨਾਲ ਲੋਕਾਂ ਨਾਲ ਠੱਗੀ ਮਾਰੀ ਜਾ ਰਹੀ ਹੈ ਜਿ세 ਚਲਦੇ ਆ ਪੰਜਾਬ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ ਅਤੇ ਪੰਜਾਬ ਪੁਲਿਸ ਵੱਲੋਂ ਸਾਈਬਰ ਠੱਗੀ ਨੂੰ ਰੋਕਣ ਲਈ ਸਾਈਬਰ ਕ੍ਰਾਈਮ ਸੈੱਲ ਦਾ ਗਠਨ ਕੀਤਾ ਗਿਆ ਸੀ ਜਿ세 ਚਲਦੇ ਆ ਫ੍ਰੀ ਕੋਰਟ ਦੇ ਵਿੱਚ ਵੀ ਸਾਈਬਰ ਕ੍ਰਾਈਮ ਸੈੱਲ ਦਾ ਗਠਨ ਕੀਤਾ ਗਿਆ ਸੀ ਇਸ ਸੰਬੰਧ ਦੇ ਵਿੱਚ ਜਾਣਕਾਰੀ ਦਿੰਦੇ ਹੋਏ ਡੀਐਸਪੀ ਰਾਜਕੁਮਾਰ ਨੇ ਦੱਸਿਆ ਕਿ 3 ਮਹੀਨਿਆਂ ਦੇ ਸਮੇਂ ਦੇ ਵਿੱਚ ਸਾਈਬਰ ਕ੍ਰਾਈਮ ਸੈੱਲ ਵੱਲੋਂ ਲਗਾਤਾਰ ਠੱਗੀ ਦੇ ਸ਼ਿਕਾਰ ਹੋਏ ਲੋਕਾਂ ਦੇ ਪੈਸੇ ਵਾਪਸ ਕਰਾਈ ਗਏ ਨੇ ਜਿਸ ਵਿੱਚ ਉਹਨਾਂ ਵੱਲੋਂ ਲੱਖਾਂ ਰੁਪਇਆ ਦੀ ਵਾਪਸੀ ਕਰਾਈ ਗਈ ਹੈ ਅਤੇ ਕਈਆਂ ਦੇ ਖਿਲਾਫ ਕਾਰਵਾਈ ਵੀ ਕਰਾਈ ਗਈ ਹੈ ਅਤੇ ਕਈਆਂ ਦੇ ਮਾਮਲੇ ਨਿਝੇਠੇ ਵੀ ਗਏ ਨੇ ਅਤੇ ਨਾਲ ਦੀ ਨਾਲ ਉਹਨਾਂ ਦੇ ਸਿਆਕੀ ਮੋਬਾਈਲ ਜੋ ਲਗਾਤਾਰ ਗਮ ਹੋ ਰਹੇ ਸਰ ਉਹ ਵੀ ਲੱਭ ਕੇ ਲੋਕਾਂ ਨੂੰ ਦਿੱਤੇ ਜਾ ਰਹੇ ਨੇ ਉਹਨਾਂ ਨੇ ਕਿਹਾ ਕਿ ਸਾਈਬਰ ਕ੍ਰਾਈਮ ਸੈੱਲ ਦਾ ਖਾਸ ਸਹਿਯੋਗ ਇਸ ਵਿੱਚ ਨੇ ਆਏ ਉਹਨਾਂ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਹੈ ਤਾਂ ਜੋ ਲੋਕ ਜੋ ਠੱਗੀ ਦੇ ਸ਼ਿਕਾਰ ਹੋ ਰਹੇ ਨੇ ਉਹਨਾਂ ਨੂੰ ਬਚਾਇਆ ਜਾ ਸਕੇ ਅੱਜ ਕਿਹਾ ਕਿ ਸਾਈਬਰ ਸੈੱਲ ਦਾ ਮਕਸਦ ਹੈ ਕਿ ਲੋਕਾਂ ਦਾ ਜੋ ਸਾਈਬਰ ਠੱਗੀ ਹੋ ਰਹੀ ਹੈ ਉਸ ਤੋਂ ਲੋਕਾਂ ਨੂੰ ਬਚਾਇਆ ਜਾਵੇ ਅਤੇ ਉਹਨਾਂ ਨੂੰ ਸਾਵਧਨ ਕੀਤਾ ਜਾਵੇ ਜਿਸ ਦੇ ਸਬੰਧ ਵਿੱਚ ਉਹਨਾਂ ਵੱਲੋਂ ਲਗਾਤਾਰ ਲੋਕਾਂ ਨੂੰ ਅਵੇਅਰਸ ਕੀਤਾ ਜਾ ਰਿਹਾ ਕਿ ਸਾਈਬਰ ਠੱਗੀ ਤੋਂ ਕਿਸ ਤਰ੍ਹਾਂ ਬਚਿਆ ਜਾ ਰਿਹਾ ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਵਿਧੇਰੇ ਜਾਣਕਾਰੀ ਸਾਂਝੀ ਕੀਤੀ ਡੀਐਸਪੀ ਰਾਜਕਮਰ ਨੇ ਕਿੰਨਾ ਲੋਕਾਂ ਨਾਲ ਠੱਗੀ ਹੋਈ ਸੀ ਅਤੇ ਕਿੰਨੇ ਲੱਖ ਰੁਪਏ ਵਾਪਸ ਕਰਾਇਆ ਉਹਨਾਂ ਲੋਕਾਂ ਦਾ ਠੱਗਾ ਤੋਂ ਥਾਣਾ ਸਾਈਬਰ ਕ੍ਰਾਈਮ ਜਿਹੜੇ ਹੈਗਾ ਆ ਪੰਜਾਬ ਸਰਕਾਰ ਨੇ ਸੈਂਟਰ ਸਰਕਾਰ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਲੱਗ-ਅਲੱਗ ਨਵੇਂ ਪੁਲਿਸ ਸਟੇਸ਼ਨ ਬਣਾਏ ਆ 1 ਸਤ 24 ਤੋਂ ਜਿਹੜੇ ਇਹ ਹੈਗੇ ਆ ਵਰਕਿੰਗ ਦੇ ਵਿੱਚ ਹੈਗੇ ਆ ਉਹਦੇ ਵਿੱਚ ਸਾਡੇ ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜੈਨ ਜੀ ਦੇ ਦਿਸ਼ਾ ਨਿਰਦੇਸ਼ ਦੇ ਅਸੀਂ ਇਹਨਾਂ 3-6 ਦਿਨ ਮਹੀਨਿਆਂ ਦੇ ਵਿੱਚ ਜੋ ਵੀ ਕਾਰਵਾਈ ਕੀਤੀ ਆ ਉਹਦੇ ਸਬੰਧ ਦੇ ਵਿੱਚ ਤੁਹਾਨੂੰ ਜਾਣਕਾਰੀ ਦੇਣ ਲਈ ਬੁਲਾਇਆ ਤਾਂ ਕਿ ਲੋਕਾਂ ਵੀ ਕੁਝ ਅਵੇਅਰ ਹੋ ਸਕਣ ਹਜੇ ਵੀ ਕੁਝ ਨਾ ਕੁਝ ਫਰਾਡ ਹੋ ਜਾਂਦੇ ਆ ਉਸਪਰ ਲੋਕ ਜਿਹੜਾ ਨੂੰ ਫਰੋਡ ਸਟਾਰ ਜਿਹੜੇ ਆ ਸੈ ਫੋਨ ਕਰਦੇ ਆ ਤੇ ਉਹ ਠੱਗੀ ਦਾ ਸ਼ਿਕਾਰ ਹੋ ਜਾਂਦੇ ਆ ਅਸੀਂ ਇਹਨਾਂ 3 ਮਹੀਨਿਆਂ ਦੇ ਵਿੱਚ ਜੋ ਲੋਕਾਂ ਨੇ ਠੱਗੀ ਜਿਨ੍ਹਾਂ ਦੇ ਨਾਲ ਹੋਈ ਆ ਉਹਦੇ ਵਿੱਚ ਕਾਫੀ ਲੋਕਾਂ ਨੂੰ ਅਸੀਂ ਤਕਰੀਬਨ ਤਕਰੀਬਨ 4 ਕੇਸਾਂ ਦੇ ਵਿੱਚ 15 ਲੱਖ 27000 ਰੁਪਏ ਜਿਹਨਾਂ ਨੇ ਠੱਗੀ ਦਾ ਸ਼ਿਕਾਰ ਹੋ ਗਿਆ ਸੀ ਜਿਨ੍ਹਾਂ ਨੇ 19 ਤੀਤੇ ਕੰਪਲੇਂਟ ਕੀਤੀ ਸੀ ਉਹਨਾਂ ਦੀ ਅਮਾਉਂਟ ਜਿਹੜੀ ਫ੍ਰੀਜ਼ ਹੋ ਗਈ ਸੀ ਉਹ ਕੋਡ ਦੇ ਆਰਡਰ ਦੇ ਨਾਲ ਵਾਪਸ ਕਰਾਤੀ ਉਹਨਾਂ ਦੇ ਅਕਾਊਂਟ ਚ ਵਾਪਸ ਆ ਗਈ ਸੀ ਇਸੇ ਤਰ੍ਹਾਂ ਹੀ 20 ਕੇਸ ਅਸੀਂ ਹੋਰ ਕੋਡ ਦੇ ਵਿੱਚ ਲਗਾਏ ਹੋਏ ਆ ਜੋ ਕਿ ਸ਼ਾਇਦ ਜਨਵਰੀ ਤੱਕ ਡਿਸਾਈਡ ਹੋ ਜਾਣਗੇ ਉਹਦੇ ਵਿੱਚ ਵੀ 46 ਲੱਖ ਦੀ ਅਮਾਉਂਟ ਜਿਹੜੀ ਹੈਗੀ ਆ ਟੋਟਲ ਹੈਗੀ ਆ ਜਿਹੜੀ ਲੋਕਾਂ ਦੀ ਫ੍ਰੀਜ਼ ਹੋਈ ਹੋਈ ਆ ਉਹ ਅਸੀਂ ਉਹਨਾਂ ਨੂੰ ਵਾਪਸ ਕਰਵਾ ਦਾਂਗੇ ਤੇ ਮੇਰੀ ਆਮ ਪਬਲਿਕ ਨੂੰ ਇਹੀ ਰਿਕੁਐਸਟ ਆ ਕਿ ਜੇਕਰ ਫਰਾਡ ਹੋ ਜਾਂਦਾ ਹੈ ਤੇ 1930 ਤੇ ਕੰਪਲੇਂਟ ਜਰੂਰ ਕਰੋ ਤਾਂ ਕਿ ਜਿੰਨੀ ਕਮਾਊਂਡ ਤੁਹਾਡੀ ਫ੍ਰੀਜ਼ ਹੋ ਰਹੀ ਆ ਉਹ ਤੁਹਾਨੂੰ ਵਾਪਸ ਜਰੂਰ ਦਲਾਈ ਜਾ ਸਕੇ ਉਹ ਪ੍ਰੋਸੈਸ ਕੋਈ ਜ਼ਿਆਦਾ ਲੰਬਾ ਨਹੀਂ ਹੁੰਦਾ ਮਹੀਨੇ ਦੇ ਵਿੱਚ ਜਾਂ 2 ਮਹੀਨੇ ਦੇ ਵਿੱਚ ਉਹ ਡਿਸਾਈਡ ਹੋ ਜਾਂਦਾ ਤੇ ਇਹਦੇ ਨਾਲ ਨਾਲ ਕੁਝ ਇਹੋ ਜਿਹੇ ਵੀ ਹੈ ਸਾਡੇ ਕੋਲ ਕੇਸ ਜਿਹੜੇ ਬਿਨਾਂ ਕੋਟ ਆਰਡਰਾਂ ਤੋਂ ਅਸੀਂ ਲੋਕਾਂ ਨੂੰ ਪੈਸੇ ਦਵਾਤੇ ਆ ਉਹਦੇ ਵਿੱਚ ਕਈ ਵਾਰੀ ਨੌਨ ਬੰਦਾ ਹੈਗਾ ਕਿਸੇ ਨੇ ਫੋਨ ਲੈ ਲਿਆ ਕਿਸੇ ਦਾ ਉਹਦੇ ਤੇ ਗੂਗਲ ਆਈਡੀ ਚਲਾ ਕੇ 10 ਲੱਖ ਰੁਪਏ ਕਿਸੇ ਹੋਰ ਅਕਾਊਂਟ ਚ ਟ੍ਰਾਂਸਫਰ ਕਰਦਾ ਤੇ ਜਾਂ ਇੱਕ ਲੜਕੀ ਸੀ ਜਿਹੜੇ ਕੋਈ ਤਾੰਤ੍ਰਿਕ ਟਾਈਪ ਬੰਦੇ ਨੇ ਉਹਨੂੰ ਭੋਲੇ ਭੋਲੇ ਨੂੰ ਉਹਨੂੰ ਕਰਕੇ ਵੀ ਤੂੰ ਮੈਨੂੰ ਪੈਸੇ ਸੈਂਡ ਕਰ ਮੈਂ ਤੇਰੇ ਲਵ ਮੈਰਿਜ ਕਰਾਉਣ ਦੇ ਵਿੱਚ ਫਾਇਦਾ ਕਰਾਉਂਗਾ ਉਹ ਵਿਚਾਰੀ ਐਡੀਕ ਕੋਲ ਸੀ ਕਿ ਸਰਕਾਰੀ ਪੈਸੇ 2 ਲੱਖ ਰੁਪਇਆ ਉਹਨੂੰ ਸਰਕਾਰ ਦੇ ਪੈਸੇ ਹੀ ਦੇਤੇ ਜਿਹੜੇ ਕਿ ਜਮ੍ਹਾਂ ਕਰਵਾਣੇ ਸੀ ਉਹ ਬੰਦੇ ਨੂੰ ਟਰੇਸ ਕਰਕੇ ਉਹਦੇ ਪੈਸੇ ਉਹਨੂੰ ਕੁੜੀ ਨੂੰ ਦਵਾਤੇ ਚਲੋ ਉਹਨਾਂ ਦੇ ਦੁਆਰਾ ਰੀਜਿਸਟਰੇਟ ਵੀ ਹੋ ਗਈ ਉਹ ਤੇ ਇਹਦੇ ਨਾਲ ਨਾਲ ਜਿਹੜੇ ਸਕੂਲ ਦੇ ਬੱਚੇ 2-3 ਸਕੂਲ ਮੈਂ ਨਾਮ ਨਹੀਂ ਲੈਂਦਾ ਉਹਨਾਂ ਦਾ ਇਹੋ ਜਿਹੇ ਹੈਗੇ ਜਿਹੜੇ ਸਕੂਲ ਦੇ ਬੱਚੇ ਆਪਣੀ ਫਰਸਟ੍ਰੇਸ਼ਨ ਕੱਢਣ ਦੇ ਲਈ ਆਪਣੇ ਟੀਚਰਸ ਦੀ ਜਾਲੀ ਆਪਣੇ ਆਈਡੀਆ ਬਣਾ ਕੇ ਟੀਚਰਸ ਨੂੰ ਕੁਸ਼ ਕਮੈਂਟਸ ਕਰਦੇ ਆ ਗਲਤ ਮਤ ਉਹਦੇ ਉਹ ਵੀ ਬੰਦੇ ਟ੍ਰੇਸ ਕਰਾ ਕੇ ਚਲੋ ਛੋਟੀ ਉਮਰ ਦੇ ਸੀ ਇਸ ਕਰਕੇ ਟੀਚਰਸ ਨੇ ਵੀ ਉਹਨਾਂ ਨੂੰ ਮਾਫ ਕਰਤਾ ਪਰ ਅਸੀਂ ਟ੍ਰੇਸ ਕਰਕੇ ਉਹਨਾਂ ਨੂੰ ਸੌਰੀ ਫੀਲ ਕਰਵਾਤਾ ਉਹਨਾਂ ਦੇ ਪੇਰੈਂਟਸ ਨੇ ਵੀ ਟੀਚਰ ਤੋਂ ਮਾਫੀ ਮੰਗ ਲਈ ਵੀ ਸਾਡੇ ਬੱਚੇ ਨੇ ਗਲਤੀ ਕੀਤੀ ਆ ਇਹਦੇ ਨਾਲ ਨਾਲ ਇੱਕ ਹੋਰ ਹੈਗੇ ਜਿਹੜੇ ਅੱਜ ਕੱਲ ਦੇ ਬੱਚੇ ਹੈਗੇ ਟੀਨੇਜਰਸ ਹੈਗੇ ਆ ਜਾਂ ਜੇ ਕਿਸੇ ਲੜਕੀ ਨਾਲ ਕੋਈ ਗੱਲਬਾਤ ਹੋ ਗਈ ਜੇ ਉਹਦੀ ਬ੍ਰੇਕਅਪ ਹੋ ਗਿਆ ਤੇ ਉਹਦੀਆਂ ਫੋਟੋਆਂ ਪਾ ਕੇ ਉਹਨੂੰ ਬਲੈਕਮੇਲ ਕਰਦੇ ਆ ਕਿਸੇ ਤਰੀਕੇ ਦੇ ਨਾਲ ਕੁਝ ਉਹਨਾਂ ਦਾ ਵੀ ਇਸ ਤਰ੍ਹਾਂ ਦੇ ਕੇਸ ਅਸੀਂ 3-4 ਟ੍ਰੇਸ ਕੀਤੇ ਆ ਸਭ ਤੋਂ ਇੰਟਰਸਟਿੰਗ ਕੇਸ ਸਾਡਾ ਉਹ ਸੀ ਆ ਕਿ ਬੰਦੇ ਨੇ ਆਪਣੇ ਮਰੇ ਹੋਏ ਦੋਸਤ ਦੀ ਆਈਡੀ ਚਲਾ ਕੇ ਲੜਕੀ ਨੂੰ ਬਲੈਕਮੇਲ ਕਰਨ ਦਿਆ ਸੀ ਲਗਨ ਉਹਦੇ ਚ ਚੱਕਰ ਇਹ ਕਿ ਚਲੋ ਕੰਪਲੇਂਟ ਐਂਡ ਫੇਰ ਸਟੈਂਡ ਨਹੀਂ ਕਰਦੇ ਵੀ ਨਹੀਂ ਜੀ ਅਸੀਂ ਕੋਰਟ 'ਚ ਨਹੀਂ ਜਾਣਾ ਤੁਸੀਂ ਸਾਰਿਆਂ ਨੂੰ ਜੀ ਆ ਸੌਰੀ ਫੀਲ ਕਰ ਲੈਂਦੇ ਆ ਤੇ ਸਾਡਾ ਨਿਬੇੜ ਦੋ ਤੇ ਇਹਦੇ ਨਾਲ ਨਾਲ ਲੋਕਾਂ ਦੇ ਜਿਹੜੇ ਮੋਬਾਈਲ ਫੋਨ ਗਵਾਚੇ ਸੀਗੇ ਉਹ ਫੋਨ ਕਰੀ ਬਰੀ ਵ 160 ਫੋਨ ਸੀਗੇ ਅਸੀਂ ਉਹ ਫੋਨ ਟ੍ਰੇਸ ਕਰਕੇ ਉਹਨਾਂ ਲੋਕਾਂ ਨੂੰ ਵਾਪਸ ਕਰਦੇ ਆ ਸਰ ਸਾਹਿਬਾਂ ਠੱਗੀ ਦੇ ਕਿੰਨੇ ਮਾਮਲੇ ਨੇ ਔਰ ਕਿੰਨੇ ਰਿਕਵਰੀ ਹੋਈ ਐ ਸਰ ਸਾਈਬਰ ਧੋਖੇ ਦੇ ਮਾਮਲੇ ਸਾਡੇ ਕੋਲ ਪਰਚੇ 20 ਦਰਜਾ ਉਹ ਇਨਵੈਸਟੀਗੇਸ਼ਨ ਹੈ ਮਤਲਬ ਅਸੀਂ ਉਹ ਜਿਹਨੀਆਂ ਮੋਟੀਆਂ ਅਮਾਉਂਟਸ ਦੇ ਹੈਗੀਆਂ ਆ ਉਹ ਅਕਾਊਂਟ ਅਸੀਂ ਟ੍ਰੇਸ ਕਰ ਲਿਆ ਜਲਦੀ ਅਸੀਂ ਅਦਰ ਸਟੇਟ ਦੇ ਵਿੱਚ ਜਿੱਥੇ ਜਿੱਥੇ ਉਹ ਪੈਸੇ ਗਏ ਆ ਉਥੇ ਜਾ ਕੇ ਉਹਨਾਂ ਬੰਦਿਆਂ ਨੂੰ ਟ੍ਰੇਸ ਕਰ ਲਾਂਗੇ ਜੀ ਸੋਲਵ ਹੋ ਜਾਏਗਾ ਹਾਂ ਜੀ ਹਾਂ ਜੀ ਸਰ ਦੋਸ਼ੀਆਂ ਦੇ ਖਿਲਾਫ ਕੀ ਕਰਦੇ ਕੀ ਬਿਲਕੁਲ ਬਿਲਕੁਲ ਜੀ ਦੋਸ਼ੀਆਂ ਦੇ ਖਿਲਾਫ ਜਿਹੜੇ ਆ ਪਰਚਾ ਦਰਜ ਕਰਤੇ ਆ ਨੌ ਗੇ ਸ ਹੈਗੇ ਜਿਹੜੀ ਮੋਟੀ ਅਮਾਉਂਟ ਹੈਗੀ ਆ ਜਿਨ੍ਹਾਂ ਦੇ ਵਿੱਚ ਹੈਗੇ ਆ ਦੂਸ਼ੀ ਉਹ ਜ ਉਹਨਾਂ ਦੇ ਅਕਾਊਂਟ ਟਰੇਸ ਕਰ ਲਿਆ ਸਰ ਇੱਕ ਲਗਾਤਾਰੀ ਸੋਸ਼ਲ ਮੀਡੀਆ ਤੇ ਲਿੰਕ ਵੀ ਚੱਲ ਰਹੇ ਹੈਗੇ ਆ ਮੈਸੇਜ ਵੀ ਦਿੱਤੇ ਜਾ ਰਹੇ ਆ ਮੂਹਰੇ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਗੇ بس ਇੱਕ ਹੀ ਗੱਲ ਹੈ ਜੀ ਜੇਕਰ ਤੁਹਾਡੇ ਹੋ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ ਗਲਤੀ ਹੋ ਜਾਂਦੀ ਆ ਕੋਈ ਤੁਹਾਡੀ ਅਮਾਉਂਟ ਤੇ ਤੁਸੀਂ ਕਿਸੇ ਨੂੰ ਟਰਾਂਸਫਰ ਕਰ ਵੀ ਦਿੰਦੇ ਹੋ ਤੇ ਇਮੀਡੀਟਲੀ ਤੁਸੀਂ 1930 ਤੇ ਕੰਪਲੇਂਟ ਜ਼ਰੂਰ ਕਰ ਦਿਓ ਆਕੇ ਜੇ ਕੋਈ ਅਮਾਉਂਟ ਤੁਹਾਡੀ ਅੱਗੇ ਕਿਸੇ ਟਰਾਂਸਫਰ ਹੋਣ ਦੀ بجائے ਉਥੇ ਹੀ ਸਟੌਪ ਹੋ ਜੂਵੇ ਤੇ ਉਹ ਜਲਦੀ ਅਸੀਂ ਫਿਰ ਰੀਲੀਜ਼ ਕਰਵਾ ਦਿੰਨੇ ਕੋਡ ਆਰਡਰ ਦੇ ਨਾਲ ਅਸਾ ਕੋਈ ਕੋਰਟਰਲ ਵੀ ਬਣਿਆ ਕੋਈ 1930 ਦਾ ਕੋਰਟਰਲ ਐਨਸੀਪੀਆਰ ਪੀ ਹੈਗਾ ਉਹਦੇ ਨਾਲ ਹੀ ਇਹ ਜਿਹੜਾ ਰਿਲੇਟਡ ਆ ਉਹ ਸਿੰਪਲ ਭਾਸ਼ਾ ਚ ਆਪਾਂ ਕਹਦੀਏ ਕਿ 1930 ਤੇ ਕੰਪਲੇਂਟ ਕਰ ਦੋ ਉਸੇ ਟਾਈਮ ਫੋਨ ਮਲਾ ਕੇ ਆਪਣਾ ਦੱਸ ਦੋ ਬਹੁਤ ਸਾਰੇ ਲੋਕ ਐਦਾ ਦੇ ਵੀ ਆ ਜਿਹੜੇ ਕੰਪਲੇਂਟ ਨਹੀਂ ਕਰਦੇ ਸਿੱਧੇ ਸਾਡੇ ਕੋ ਆ ਜਾਂਦੇ ਜੀ 2 ਘੰਟੇ ਪਹਿਲਾਂ ਸਾਡੇ ਪੈਸੇ ਚਲੇ ਗਏ ਆ ਜੀ ਉਹ ਅਸੀਂ ਵੀ ਉਹ ਨਹੀਂ ਤਾਂ ਫ੍ਰੀਜ਼ ਕਰ ਦਿੰਦੇ ਆ ਇਹ ਤਾਂ ਕਰਵਾ ਦਿੰਦੇ ਆ ਜੀ ਪੂਰਾ ਜ਼ਿਲ੍ਹਾ ਜੀ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਹੀ ਸਾਈਬਰ ਥਾਣਾ ਹੈ ਜੀ ਫ੍ਰੀਪੁਰ ਚ ਹਰ ਜ਼ਿਲ੍ਹੇ ਦੇ ਵਿੱਚ ਇੱਕ ਕੋਈ ਨਾ ਪੁਲਿਸ ਸਟੇਸ਼ਨ ਸਰ ਇੱਕ ਸਾਹਮਣੀ ਆ ਰਹੀ ਹੈਗਾ ਵੀ ਇਹ ਤੁਸੀਂ ਦੱਸਿਓ ਸਕੂਲ ਵਾਲੀਆਂ ਨਵੇਂ ਆਈਡੀਆਂ ਬਾਰੇ ਉਹ ਸਾਰੇ ਫ੍ਰੀਪੁਰ ਜ਼ਿਲ੍ਹੇ ਨਾਲ ਸੰਬੰਧ ਕੀ ਹੁੰਦਾ ਸਾਰੇ ਫ੍ਰੀਪੁਰ ਜ਼ਿਲ੍ਹੇ ਨਾਲ ਸੰਬੰਧਿਤ ਸੀ ਹੈ ਨਾਮੀ ਕੋਈ ਆ ਰਹੀ ਕਿੰਨੇ ਵੈਸੇ ਲੋਕਾਂ ਦੇ ਵਾਪਸ ਹੋ ਚੁੱਕੇ ਆ ਹੁੰਦਾ ਤੁਹਾਡੇ ਰਿਕਾਰਡ ਦੇ ਸਾਰਨਾ ਜਿਹੜੇ ਸੌਲਵ ਹੋ ਚੁੱਕੇ ਨੇ ਆਪਣੇ ਰਿਕਾਰਡ ਦੇ ਹਿਸਾਬ ਨਾਲ 15 ਲੱਖ ਦੀ 15 ਲੱਖ ਤੇ ਅਸੀਂ ਕੋਰਟ ਦੇ ਕੋਲ ਵਾਪਸ ਕਰਾਤਾ ਜਿਹੜੇ ਚਾਰ ਅਕਾਊਂਟਾਂ ਦੇ ਵਿੱਚ ਉਹਨਾਂ ਦੇ ਪੈਸੇ ਵਾਪਸ ਚਲੇ ਗਏ 29 ਲੱਖ ਹੋ ਗਏ ਆਊਟ ਹੋ ਗਏ 29 ਲੱਖ ਰੁਪਇਆ ਜਿਹੜਾ ਵਿਗਆਉਟ ਉਹ ਕੋਰਟ ਤੋਂ ਹੈ ਉਹਦੇ ਵਿੱਚ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਕੋਈ ਬੰਦਾ ਅਨਪੜ ਹੈਗਾ ਕਿਸੇ ਨੇ ਉਦਾਂ ਹੀ ਫਰੋਡ ਕਰ ਲਿਆ ਦੋ ਮਿੰਟ ਫੋਨ ਦਿਓ ਜੀ ਉਹਦੇ ਗੂਗਲ ਅਕਾਊਂਟ ਨੂੰ ਆਪਣੇ ਅਕਾਊਂਟ 'ਚ ਟ੍ਰਾਂਸਫਰ ਕਰ ਲਿਆ ਅੱਗੇ ਤੀਜੇ ਅਕਾਊਂਟ 'ਚ ਟ੍ਰਾਂਸਫਰ ਕਰ ਲਿਆ ਲੇਕਿਨ ਉਹ ਟਰੇਸ ਕਰਕੇ ਫਿਰ ਉਹਨਾਂ ਦੇ ਪੈਸੇ ਬਹੁਤ ਸਾਰੇ ਲੋਕਾਂ ਨੂੰ ਇਹ ਹੁੰਦਾ ਜੀ ਕੋਰਟ ਦੇ ਰਹਿਣ ਦੋ ਜੀ ਤੁਸੀਂ ਸਾਡੇ ਪੈਸੇ ਵਾਪਸ ਕਰਾ ਤੇ ਇੰਨੇ ਬਹੁਤ ਆ ਜੀ